ਇੱਕ ਪੰਜਾਬ ਹੈ ਜਿਹਨੇ ਸਿਰ ਤੇ ਬਿਪਤਾ ਪਈ ਵੇਖ ਕੇ ਆਪਣਿਆਂ ਵਾਸਤੇ ਵੀ ਦਰਵਾਜ਼ੇ ਖੋਲ ਦਿੱਤੇ। ਇਹੋ ਹੜ੍ਹ ਕਿਤੇ ਯੂਪੀ ਬਿਹਾਰ ਚ ਆਇਆ ਹੁੰਦਾ, ਤੁਸੀਂ ਇੱਥੋਂ ਭੱਜੇ ਜਾਣਾ ਸੀ ਸਮਾਨ ਲੈ ਕੇ। ਕਿੰਨੇ ਕੁ ਤੁਹਾਡੀ ਮਦਦ ਉੱਤੇ ਆਏ? ਬਾਹਰ ਦੇ ਤੇ ਛੱਡੋ, ਇੱਥੋਂ ਵਾਲੇ ਕਿੰਨੇ ਕੁ ਆਏ ਆ? ਕਿੰਨੇ ਕੁ ਰਾਧਾ ਸੁਆਮੀਆਂ ਨੇ ਲੰਗਰ ਲਾਤੇ, ਕਿੰਨੇ ਕੁ ਢੱਡਰੀਆਂ ਵਾਲੇ ਨੇ ਲੰਗਰ ਲਾਤੇ ਜਾਂ ਲੋਕਾਂ ਦੀ ਬਾਹ ਫੜ ਲਈ? ਆ ਈਸਾਈ ਪਾਸਟਰ ਫੂਕਾਂ ਮਾਰ ਮਾਰ ਕੇ ਆ ਈਸਾਈ ਲੋਕਾਂ ਦੀਆਂ ਬਿਮਾਰੀਆਂ ਠੀਕ ਕਰਦੇ ਫਿਰਦੇ ਆ। ਮੈਂ ਤਾਂ ਨਾ ਸਾਰੇ ਇਕੱਠੇ ਕਰਕੇ ਦਰਿਆ ਘੱਗਰ ਦੇ ਕੰਢੇ ਤੇ ਖਿਲਾਰ ਦੋ, ਇਹਨਾਂ ਨੂੰ ਆਖੋ ਵੀ ਮਾਰ ਮਾਰ ਫੂਕਾਂ ਤੇ ਘੱਗਰ ਦਰਿਆ ਪਛਾਂ ਮੋੜ ਦੋ, ਬਸ ਇੰਨਾ ਹੀ ਕੰਮ ਕਰ ਦਿਓ, ਥੋੜਾ ਸੌਖਾ ਕੰਮ ਤੁਹਾਨੂੰ ਦੇ ਦਿੰਨੇ ਆ। ਕਿੰਨੇ ਕੁ ਨਿਰੰਕਾਰੀ ਆਏ ਆ? ਆ ਸ਼ਿਵ ਸੈਨਾ ਵਾਲੇ ਗੰਜੇ ਜੇ ਚਾਰ ਪੰਜ ਤੁਰੇ ਫਿਰਦੇ ਆ, ਤੀਜੇ ਕੁ ਦਿਨ ਕੋਈ ਨਾ ਕੋਈ ਭਾਸ਼ਣ ਦੇ ਦਿੱਤਾ। ਇਹਨਾਂ ਬੰਦਿਆਂ ਨੇ ਕਿੱਡੀ ਕੁ ਪੰਜਾਬ ਦੀ ਬਾਹ ਫੜੀ ਆ। ਪੰਜਾਬ ਹੈ ਜਿਹੜਾ ਔਖੇ ਵੇਲੇ ਇੱਕ ਦੂਜੇ ਦੇ ਨਾਲ ਖਲੋਤਾ ਹੈ।
ਸੋ ਵੀਡੀਓ ਤੁਸੀਂ ਦੇਖ ਲਈ ਆ। ਇਸ ਵੀਡੀਓ ਤੇ ਮੈਂ ਆਪਣੇ ਕੁਝ ਵਿਚਾਰ ਦੇਣੇ ਚਾਹੁੰਦਾ। ਸੋ ਪੰਜਾਬ ਦੇ ਵਿੱਚ ਆ ਜਿਹੜੇ ਕਿੰਨੇ ਵੀ ਆ ਜਿਹੜੇ ਬਾਬੇ ਆ, ਬੂਬਨੇ ਆ ਜਾਂ ਡੇਰੇ ਆ ਜਿਨ੍ਹਾਂ ਦੇ ਵੀ ਆਈ ਪੀ, ਮੈਂ ਇੱਕ ਦਾ ਨਾਂ ਨਹੀਂ ਲਊਂਗਾ ਕਿਉਂਕਿ ਜੇ ਇੱਕ ਦਾ ਨਾਂ ਲੈਣ ਲੱਗਿਆ ਤਾਂ ਗਿਣਤੀ ਆ ਜਿਹੜੀ ਬਹੁਤ ਲੰਮੀ ਚਲੇ ਜਾਣੀ ਆ, ਕਈਆਂ ਦੇ ਨਾਮ ਆ ਜਿਹੜੇ ਰਹਿ ਜਾਣੇ ਆ। ਸੋ ਤੁਸੀਂ ਇਹਨਾਂ ਸਾਰਿਆਂ ਤੋਂ ਹੀ ਭਲੀ ਭਾਂਤ ਜਾਣੂ ਆ ਜਿਹੜੇ ਵੀ ਆਈ ਪੀ ਆ, ਜਿਹੜੇ ਬਾਬੇ ਆ। ਸੋ ਇਹਨਾਂ ਦੇ ਵਿੱਚੋਂ ਮੈਨੂੰ ਨਹੀਂ ਲੱਗਦਾ ਇੱਕ ਅੱਧੇ ਨੂੰ ਛੱਡ ਕੇ ਆ ਜਿਹੜਾ ਕਿਸੇ ਨੇ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਆ, ਮੌਜੂਦਾ ਹਾਲਾਤ ਨੇ, ਉਹਨਾਂ ਦੇ ਵਿੱਚ ਲੋਕਾਂ ਦੀ ਆ, ਕਿਸੇ ਏਰੀਏ ਦੇ ਲੋਕਾਂ ਦੀ ਆ ਜਿਹੜੀ ਮਦਦ ਕੀਤੀ ਹੋਊਗੀ। ਸੋ ਆਪਾਂ ਸਾਰੇ ਹੀ ਜਾਣਦੇ ਆ ਇਹਨਾਂ ਜਿਹੜੇ ਬਾਬਿਆਂ ਦੇ ਆ, ਅੱਜ ਤੱਕ ਪੰਜਾਬ ਦੇ ਲੋਕ ਇਹਨਾਂ ਵਿਹਲੜ ਬੂਬਨਿਆਂ ਦੇ ਢਿੱਡ ਮੱਸਿਆ ਸੰਗਰਾਂਦਾਂ ਦੇ ਮੇਲੇ ਲਾ ਲਾ ਕੇ ਇਹਨਾਂ ਦੇ ਗੋਲਕਾਂ ਵਿੱਚ ਮਾਇਆ ਜਮ੍ਹਾਂ ਕਰਦੇ ਆ, ਤਾਂ ਹੀ ਇਹ ਚਿੱਟੀ ਸੌਂ ਸਿਉਂਕ ਆ ਜਿਹੜੀ ਪੰਥ ਨੂੰ ਚਿੰਬੜੀ ਹੋਈ ਆ ਤੇ ਲੋਕਾਂ ਦੇ ਪੈਸੇ ਤੇ ਇਹ ਐਸ਼ ਕਰਦੇ ਆ। ਪਰ ਅੱਜ ਹਾਲਾਤਾਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਇੱਕ ਅੱਧੇ ਨੂੰ ਛੱਡ ਕੇ ਜਿੰਨੇ ਇਹ ਜਿੰਨੀ ਇਹਨਾਂ ਦੀ ਗਿਣਤੀ ਹੈ, ਜਿੰਨੇ ਇਹਨਾਂ ਨੂੰ ਆਉਣਾ ਚਾਹੀਦਾ, ਇੱਕ ਅੱਧੇ ਨੂੰ ਛੱਡ ਕੇ ਕੋਈ ਵੀ ਇਸ ਹਾਲਾਤ ਦੇ ਵਿੱਚ ਲੋਕਾਂ ਦੀ ਹੈਲਪ ਕਰਨ ਦੇ ਲਈ ਅੱਗੇ ਨਹੀਂ ਆਇਆ ਹੋਊਗਾ। ਸੋ ਜੇ ਗੱਲ ਕਰੀਏ, ਇਹਨਾਂ ਦੇ ਕੋਲੇ ਕਰੋੜਾਂ ਦੀਆਂ ਗੱਡੀਆਂ ਨੇ, ਕਰੋੜਾਂ ਦੀਆਂ ਜਾਇਦਾਦਾਂ ਨੇ, ਇੱਕ ਅੱਧੀ ਗੱਡੀ ਨਹੀਂ ਇਹਨਾਂ ਕੋਲੇ, ਮਹਿੰਗੀਆਂ ਮਹਿੰਗੀਆਂ ਗੱਡੀਆਂ ਨੇ। ਸੋ ਜੇ ਅੱਜ ਦੇ ਟਾਈਮ ਆਪਾਂ ਸੋਚੀਏ, ਜੇ ਇਹ ਇੱਕ ਬਾਬਾ ਵੀ ਇੱਕ ਆਪਣੀ ਕਰੋੜਾਂ ਦੀ ਗੱਡੀ ਵੇਚੇ, ਕਿੰਨੀ ਗਿਣਤੀ ਹੋ ਜਾਣੀ ਹੈ, ਕਿੰਨੇ ਆ ਪੰਜਾਬ ਦੇ ਵਿੱਚ ਆ ਜਿਹੜੇ ਡੇਰੇ, ਕਿੰਨੇ ਆ, ਬਹੁਤ ਜ਼ਿਆਦਾ ਜਾਇਦਾਦਾਂ ਵੀ ਨੇ, ਮੇਰੇ ਨਾਲੋਂ ਤੁਹਾਨੂੰ ਵੱਧ ਪਤਾ ਹੋ ਸਕਦਾ। ਸੋ ਜੇ ਇੱਕ ਬਾਬਾ ਵੀ ਆਪਣੀ ਕਰੋੜਾਂ ਦੀ ਗੱਡੀ ਵੇਚੇ ਤਾਂ ਕਾਫੀ ਕਰੋੜਾਂ ਰੁਪਈਆ ਜਿਹੜਾ ਇਕੱਠਾ ਹੋ ਸਕਦਾ ਤੇ ਜਿੱਥੇ ਇਹ ਹੜ੍ਹ ਆਏ ਆ ਉਹਨਾਂ ਲੋਕਾਂ ਦੀ ਹੈਲਪ ਹੋ ਸਕਦੀ ਆ। ਕਿਉਂਕਿ ਇਹਨਾਂ ਦੇ ਕੋਲ ਜਿਹੜੀਆਂ ਗੱਡੀਆਂ ਨੇ ਇਹਨਾਂ ਦੀ ਕਮਾਈ ਦੀਆਂ ਤਾਂ ਹੈ ਨਹੀਂ, ਉਹ ਤਾਂ ਫੇਰ ਇਹਨਾਂ ਦੇ ਭਗਤਾਂ ਨੂੰ ਇਹਨਾਂ ਨੇ ਸਾਲ ਦੋ ਸਾਲ ਦੇ ਬਾਅਦ ਇਹਨਾਂ ਨੂੰ ਫੇਰ ਮਿਲ ਜਾਣੀਆਂ ਨੇ, ਭਗਤਾਂ ਨੇ ਦੇ ਹੀ ਦੇਣੀਆਂ ਨੇ, ਇਹਨਾਂ ਦੇ ਸੇਵਾਦਾਰਾਂ ਨੇ ਦੇ ਦੇਣੀਆਂ ਨੇ। ਪਰ ਇਹ ਔਖੇ ਟਾਈਮ ਦੇ ਵਿੱਚ ਪੰਜਾਬ ਦੇ ਨਾਲ ਖੜ੍ਹ ਸਕਦੇ ਆ। ਐਸ਼ੋ ਆਰਾਮ ਦੀ ਜਿਹੜੀ ਇੱਕ ਅੱਧੀ ਗੱਡੀ ਆ ਉਹਨੂੰ ਵੇਚ ਕੇ ਪੰਜਾਬ ਦੇ ਮਾਲੀ ਹਾਲਾਤ ਦੇ ਵਿੱਚ ਆ ਜਿਹੜਾ ਸੁਧਾਰ ਕਰ ਸਕਦੇ ਆ। ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਹੋਏ ਆ, ਇਹ ਨਾ ਤਾਂ ਪਹਿਲੇ ਹੜ੍ਹ ਆ ਤੇ ਨਾ ਹੀ ਕੋਈ ਆਖਰੀ ਹੜ੍ਹ ਆ, ਕਿਉਂਕਿ ਇਹ ਮੈਨ ਮੇਡ ਹੜ੍ਹ ਆ ਤੇ ਜਿੱਥੋਂ ਤੱਕ ਮੈਂ ਸੋਚਦਾ ਕਿ ਇਹ ਆਉਣ ਵਾਲੇ ਸਾਲਾਂ ਦੇ ਵਿੱਚ ਲਗਾਤਾਰ ਹੁਣ ਜਿਹੜੇ ਆਉਂਦੇ ਰਹਿਣਗੇ, ਕਿਉਂਕਿ ਇਸ ਖਿੱਤੇ ਦੇ, ਇਸ ਪੰਜਾਬ ਨੂੰ ਆ ਜਿਹੜਾ ਉਜਾੜਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਸੋ ਇਹ ਬਾਬੇ ਇਸ ਤਰ੍ਹਾਂ ਕਿਸੇ ਨਾ ਕਿਸੇ ਤਰ੍ਹਾਂ ਪੰਜਾਬ ਦੇ ਲੋਕਾਂ ਦੀ ਹੈਲਪ ਕਰ ਸਕਦੇ ਆ, ਕਿਉਂਕਿ ਸਾਲ ਦੇ ਬਾਰਾਂ ਮਹੀਨੇ ਪੰਜਾਬ ਦੇ ਲੋਕ ਵੀ ਤਾਂ ਇਹਨਾਂ ਦਾ ਢਿੱਡ ਭਰਦੇ ਹੀ ਆ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਜਾਣ ਤੋਂ ਪਹਿਲਾਂ ਪੇਜ ਨੂੰ ਜਰੂਰ ਫੋਲੋ ਕਰ ਲਿਓ। ਧੰਨਵਾਦ ਜੀ।